Vichar one Tv ਤੇ ਦ- ਦਰਸ਼ਕਾਂ ਦਾ ਸਵਾਗਤ ਹੈ। ਤਸਵੀਰਾਂ ਤੁਸੀਂ ਪਿੰਡ ਪਿੱਪਲੀ, ਜ਼ਿਲ੍ਹਾ ਜਲੰਧਰ ਦੀਆਂ ਦੇਖ ਪਾ ਰਹੇ ਹੋ। ਇੱਥੇ ਸਰਕਾਰੀ ਹਾਈ ਸਕੂਲ ਅ, ਪਿੰਡ ਪਿੱਪਲੀ ਵਿਖੇ ਅ, ਟੀਚਰਾਂ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਅ, ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਸਰਦਾਰ ਪਰਮਿੰਦਰਜੀਤ ਸਿੰਘ ਪਿੰਦਰ ਪੰਡੋਰੀ ਜੀ ਪਹੁੰਚੇ ਅਤੇ ਉਹਨਾਂ ਵੱਲੋਂ ਆਏ ਹੋਏ ਪਤਵੰਤੇ ਸੱਜਣਾ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਇਸ ਮੌਕੇ ਛੋਟੇ-ਛੋਟੇ ਬੱਚਿਆਂ ਦਾ ਅ, ਜਿਹੜੇ ਪਹਿਲੇ ਅਤੇ ਦੂਜੇ ਤੀਜੇ ਦਰਜੇ ਤੇ ਆਏ ਸਨ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਟੀਚਰਾਂ ਅਤੇ ਪਿੰਡ ਵਾਸੀਆਂ ਦੀ ਪੰਡੋਰੀ ਸਾਹਿਬ ਦੇ ਵੱਲੋਂ ਹੌਸਲਾ ਅਫਜ਼ਾਈ ਵੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਬੋਲਦਿਆਂ ਦੱਸਿਆ ਕਿ ਪਿੰਡ ਦੇ ਸਕੂਲ ਦੇ ਵਿੱਚ ਟੀਚਰਾਂ ਦੀ ਕਮੀ ਹੋਣ ਕਰਕੇ ਰਹਿੰਦੇ ਟੀਚਰ ਵੀ ਜਲਦੀ ਤੋਂ ਜਲਦੀ ਮੁਹੱਈਆ ਕਰਵਾਏ ਜਾਣਗੇ। ਸੋ ਆਓ ਸੁਣਦੇ ਹਾਂ ਹਲਕਾ ਇੰਚਾਰਜ ਪਿੰਦਰ ਪੰਡੋਰੀ ਅਤੇ ਪਿੰਡ ਵਾਸੀਆਂ ਦੇ ਬੋਲ ਕਿ ਕਿਸ ਤਰ੍ਹਾਂ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ। ਇਸ ਮੌਕੇ ਪਿੰਡ ਦੇ ਸਰਪੰਚ ਵੱਲੋਂ ਵੀ ਅ, ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਸਕੂਲ ਦੇ ਵਿੱਚ ਟੀਚਰਾਂ ਦੀ ਬਹੁਤ ਵੱਡੀ ਕਮੀ ਹੈ, ਇੱਕ ਟੀਚਰ ਦੇ ਸਹਾਰੇ ਹੀ ਸਕੂਲ ਚੱਲ ਰਿਹਾ ਹੈ। ਸੋ ਆਓ ਸੁਣਦੇ ਹਾਂ ਪਿੰਡ ਵਾਸੀਆਂ ਨੂੰ।
ਹਾਂਜੀ ਸੁਰਿੰਦਰ ਜੀ, ਬੋਲਣੀ ਜਲਦੀ, ਟਾਈਮ ਬਚਾ ਲਈਏ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਰੋਜ਼ ਤੁਹਾਨੂੰ ਪੰਡੋਰੀ ਸਾਹਿਬ ਬੇਨਤੀ ਕਰਨਗੇ। ਸਾਡੇ ਲੋਹੀਆਂ ਦੇ ਐਸਐਚਓ ਸਾਹਿਬ ਸਰਦਾਰ ਲਾਭ ਸਿੰਘ ਜੀ ਸਭ ਬੋਲੇ ਸੋ ਨਿਹਾਲ।
ਹਲਕਾ ਇੰਚਾਰਜ ਪਿੰਦਰ ਪੰਡੋਰੀ ਜੀ। ਸਰ, ਮੇਰੀ ਗੱਲ ਵੱਲ ਦੋ ਮਿੰਟ ਧਿਆਨ ਦਿਓ ਜੀ। ਇਹ ਮੇਰੇ ਪਿੰਡ ਦਾ ਸਕੂਲ ਜੀ ਹਾਈ ਸਕੂਲ ਸੀ। ਇਸ ਹਾਈ ਸਕੂਲ ਨੂੰ ਮਿਡਲ ਸਕੂਲ ਕਰ ਦਿੱਤਾ ਗਿਆ ਜੀ ਟੀਚਰਾਂ ਦੀ ਕਮੀ ਹੋਣ ਕਰਕੇ। ਬੱਚਿਆਂ ਦਾ ਬਹੁਤ ਨੁਕਸਾਨ ਹੋ ਰਿਹਾ ਇਸ ਗੱਲ ਦੇ ਨਾਲ। ਮੇਰੇ ਆ ਸਾਰੇ ਪਿੰਡ ਵਾਲੇ ਆਏ ਹੋਏ ਆ ਇਹ ਗੱਲ ਰੱਖਣ ਵਾਸਤੇ ਕਿ ਜੋ ਸਾਡੇ ਸਕੂਲ ਦੇ ਟੀਚਰਾਂ ਦੇ ਵਿੱਚ ਕਮੀ ਹੈ ਜੀ, ਇਸ ਕਮੀ ਨੂੰ ਪੂਰਾ ਕੀਤਾ ਜਾਵੇ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ। ਜੋ ਪਿਛਲੇ ਸਾਲ ਤੋਂ ਸਾਡਾ ਮਿਡਲ ਸਕੂਲ ਹੋਇਆ, ਉਹਦਾ ਕਰਕੇ ਬਹੁਤ ਬੱਚਿਆਂ ਦਾ ਨੁਕਸਾਨ ਹੋਇਆ ਜੀ। ਇੱਥੋਂ ਪੰਜ ਛੇ ਕਿਲੋਮੀਟਰ ਹੈ ਸਕੂਲ, ਜਿਹਦੇ ਵਿੱਚ ਬੱਚਿਆਂ ਨੂੰ ਜਾਣ ਲਈ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਮੈਂ ਤੁਹਾਡੇ ਵਾਸਤੇ ਇਹੀ ਮੰਗ ਰੱਖਦਾ ਜੀ ਕਿ ਮੇਰਾ ਸਕੂਲ ਹਾਈ ਸਕੂਲ ਕਰ ਦਿੱਤਾ ਜਾਵੇ। ਜਿਸ ਤਰ੍ਹਾਂ ਟੀਚਰਾਂ ਦੀ ਵੀ ਕਮੀ ਹੈ, ਉਹ ਕਮੀਆਂ ਨੂੰ ਪੂਰਾ ਕੀਤਾ ਜਾਵੇ। ਤਾਂ ਬਾਕੀ ਸਮਾਂ ਹਲਕਾ ਇੰਚਾਰਜ ਨੂੰ ਦਿੱਤਾ ਜਾਂਦਾ ਜੀ। ਮੇਰੇ ਵੱਲੋਂ ਸਾਰਿਆਂ ਨੂੰ ਧੰਨਵਾਦ ਜੀ।
ਦਰਿਆ ਦੇ ਨਾਲ ਨਾਲ ਸਕੂਲਾਂ 'ਚ, ਸਾਰੇ ਹੀ ਸਕੂਲਾਂ 'ਚ ਟੀਚਰ ਘੱਟ ਆ, ਇਹ ਨਹੀਂ ਹੋਣਾ ਚਾਹੀਦਾ। ਕੁਝ ਸਕੂਲ ਇਹੋ ਜਿਹੇ ਆ ਜਿੱਥੇ ਅੱਸੀ ਪਚਾਸੀ ਬੱਚੇ ਆ, ਉੱਥੇ ਗਿਆਰਾਂ ਤੋਂ ਬਾਰਾਂ ਟੀਚਰ ਆ। ਸਾਡੇ ਨੱਬੇ ਬੱਚੇ ਆ, ਟੀਚਰ ਇੱਕ ਹੈ, ਇਹ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਫਿਰ ਮੈਂ ਦੂਸਰੀ ਗੱਲਾਂ ਵੱਲ ਨਹੀਂ ਜਾਂਦਾ, ਪਰ ਇਹਨਾਂ ਗੱਲਾਂ ਦਾ ਧਿਆਨ ਦਿਓ। ਸਕੂਲਾਂ ਤੋਂ ਲੈ ਕੇ ਹੀ ਮੇਰੀ ਪਹਿਲਾਂ ਤੋਂ ਰਾਜਨੀਤੀ 'ਚ ਮੈਂ ਗਿਆ ਸੀਗਾ, ਸਕੂਲ ਤੋਂ ਹੀ ਲੈ ਕੇ ਤੇ ਰਾਜਨੀਤੀ 'ਚ ਗਿਆ ਸੀਗਾ, ਕਿਉਂਕਿ ਉਦੋਂ ਵੀ ਟੀਚਰਾਂ ਦਾ ਮੇਰਾ ਰੌਲਾ ਹੁੰਦਾ ਸੀ, ਹੁਣ ਵੀ। ਭਾਜੀ ਟੀਚਰ ਪੂਰੇ ਕਰੋ ਅਤੇ ਸਾਡਾ ਸਕੂਲ ਜਿਹੜਾ ਨਾ ਇਹ ਦਸਵੀਂ ਤੇ ਕਰੋ। ਸਾਡੀਆਂ ਬੱਚੀਆਂ ਕੁਛ ਅੱਠਵੀਂ ਤੋਂ ਬਾਅਦ।
ਸਤਿਕਾਰਯੋਗ ਪਿੰਡ ਪਿੱਪਲੀ ਦੇ ਪੂਰੇ ਮੋਤਬਰ ਸਾਹਿਬਾਨ, ਸਾਡੀਆਂ ਭੈਣਾਂ, ਛੋਟੇ ਛੋਟੇ ਬੱਚੇ, ਇੱਥੋਂ ਦੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬ ਸਾਹਿਬ ਸੋਨੂ ਜੀ, ਸਰਪੰਚ ਸਾਹਿਬ ਪਿੱਪਲੀ ਤੋਂ ਗੁਰਦੇਵ ਸਿੰਘ ਜੀ, ਅਜੈਬ ਸਿੰਘ ਜੀ, ਮੈਂਬਰ ਸਾਹਿਬ ਮਨਦੀਪ ਸਿੰਘ ਜੀ, ਬਲਾਕ ਪ੍ਰਧਾਨ ਲਾਡੀ ਜੀ, ਸਾਬਕਾ ਸਰਪੰਚ ਭਗਵਾਨ ਸਿੰਘ ਜੀ ਤੇ ਸਾਬਕਾ ਸਰਪੰਚ ਬਲਦੀਪ ਸਿੰਘ ਜੀ ਤੇ ਡਾਕਟਰ ਪਰਮਜੀਤ ਸਿੰਘ ਜੀ ਤੇ ਮੇਰਾ ਛੋਟਾ ਵੀਰ ਪਹਿਲੇ ਦਿਨ ਤੋਂ ਹੀ ਬੜਾ ਜੁਝਾਰੂ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਸੰਦੀਪ ਪਿੱਪਲੀ। ਵਧੀਆ ਵਾਸ਼ਰੂਮ, ਉਹਦੇ ਸੁਪਨਿਆਂ ਨੂੰ ਅੱਜ ਆਪਾਂ ਪੂਰਾ ਕਰ ਰਹੇ ਹਾਂ, ਕਿਉਂਕਿ ਹਰ ਇੱਕ ਪਿੰਡ ਦਾ ਹਰ ਇੱਕ ਪਿੰਡ ਦੀ ਇਹ ਸੋਚ ਆ ਵੀ ਆਪਾਂ ਆਪਣੇ ਸਕੂਲ ਦੇ ਬੱਚਿਆਂ ਨੂੰ ਪੂਰੀਆਂ ਸਹੂਲਤਾਂ ਦਈਏ। ਜੇ ਉੱਥੇ ਟੀਚਰ ਹੀ ਘੱਟ ਆ ਤੇ ਆਪਾਂ ਸਹੂਲਤਾਂ ਕੀ ਦੇ ਸਕਦੇ ਹਾਂ? ਅੱਜ ਤੁਸੀਂ ਇੱਕ ਗੱਲ ਇਹ ਕੀਤੀ ਆ ਵੀ ਸਾਡੇ ਅੱਸੀ ਤੋਂ ਪਲੱਸ ਬੱਚੇ ਆ, ਪਰ ਟੀਚਰ ਇੱਕ ਆ। ਮੈਂ ਉਸ ਤੋਂ ਵੱਡੀ ਸ਼ਾਬਾਸ਼ ਹੈ ਇਸ ਨਗਰ ਦੀ ਪੰਚਾਇਤ ਤੇ ਨਗਰ ਵਾਸੀਆਂ ਦੇ, ਕਿਉਂਕਿ ਉਹਨਾਂ ਨੇ ਵੀ ਇਹਨੂੰ ਬਰਕਰਾਰ ਰੱਖਿਆ। ਹੋਰ ਕੋਈ ਸਕੂਲ ਹੁੰਦਾ ਤੇ ਸ਼ਾਇਦ ਅੱਜ ਨੂੰ ਬੰਦ ਹੋ ਜਾਂਦਾ। ਪਰ ਮੈਂ ਤੁਹਾਡੇ ਨਾਲ ਇੱਕੋ ਹੀ ਵਾਅਦਾ ਕਰਕੇ ਚੱਲਿਆ ਵੀ ਮੈਂ ਜਲਦੀ ਤੋਂ ਜਲਦੀ ਇਸ ਸਕੂਲ ਨੂੰ ਟੀਚਰ ਦਿਵਾਉਣ ਦੀ ਕੋਸ਼ਿਸ਼ ਨਹੀਂ, ਟੀਚਰ ਦਵਾਵਾਂਗਾ। ਕੋਸ਼ਿਸ਼ ਤਾਂ ਹੋ ਜਾਂਦੀ ਹੈ, ਪਤਾ ਲਾਰਾ ਲਾ ਕੇ ਚਲੇ ਗਏ, ਪਰ ਲਾਰਾ ਨਹੀਂ ਲਾਉਣਾ, ਜਿੱਥੋਂ ਮਰਜ਼ੀ ਟੀਚਰ ਲਿਆ ਕੇ ਤੁਹਾਨੂੰ ਦੇਵਾਂ, ਕਿਉਂਕਿ ਬੱਤੀ ਬੱਚਿਆਂ ਦੇ ਇੱਕ ਟੀਚਰ ਚਾਹੀਦਾ, ਤੀਹਾਂ ਬੱਚਿਆਂ ਲਈ ਇੱਕ ਟੀਚਰ ਚਾਹੀਦਾ। ਤੁਹਾਨੂੰ ਦੋ ਟੀਚਰਾਂ ਦੀ ਲੋੜ ਆ। ਇਹ ਮੈਂ ਟੀਚਰ ਤੁਹਾਨੂੰ ਜਲਦੀ ਤੋਂ ਜਲਦੀ ਲਿਆ ਕੇ ਦੇਵਾਂਗਾ। ਜਿੱਦਾਂ ਗੁਰਦੇਵ ਸਿੰਘ ਨੇ ਕਿਹਾ ਵੀ ਸਾਡੇ ਵਾਸਿਆ ਤਾਂ ਹੁਣੇ ਅਸੀਂ ਟੀਚਰ ਲਾ ਸਕਦੇ ਹਾਂ। ਕਈ ਚੀਜ਼ਾਂ ਹੁੰਦੀਆਂ ਵੀ ਸਾਨੂੰ ਵੀ ਇੱਕ ਲੈਟਰ ਲਿਖਣਾ ਪੈਂਦਾ, ਪਰ ਉਹਨੂੰ ਛੱਡੋ ਤੁਸੀਂ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਇਸ ਗੱਲ ਦਾ ਵੀ ਮੈਂ ਉਹ ਜਲਦੀ ਤੋਂ ਜਲਦੀ ਟੀਚਰ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦਿੰਨਾ, ਕਿਉਂਕਿ ਸ਼ਾਹਕੋਟ ਹਲਕੇ ਦੀ ਜੇ ਮੈਂ ਗੱਲ ਕਰਾਂ, ਆਪਾਂ ਨੂੰ ਬਾਨਵੇਂ ਟੀਚਰ ਮਿਲੇ ਆ ਜਿਨ੍ਹਾਂ ਦੀ ਨਵੀਂ ਜੁਆਇਨਿੰਗ ਹੋਈ ਆ, ਜਿਨ੍ਹਾਂ ਦੇ ਵਿੱਚੋਂ ਥੋੜੇ ਜਿਹਾ ਟੀਚਰ ਰਹਿ ਗਿਆ, ਬਾਕੀ ਸਾਰਿਆਂ ਦੀ ਜੁਆਇਨਿੰਗ ਹੋ ਗਈ ਆ। ਤੁਸੀਂ ਸਾਰੇ ਜਣੇ ਸਾਰਿਆਂ ਦੇ ਵਿਚਾਰ ਸੁਣਨ ਆਏ ਆ, ਬਾਕੀ ਸਰਪੰਚ ਸਾਹਿਬ ਸਾਰੇ ਆਏ ਆ, ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ ਇੱਥੇ ਪਰਫਾਰਮੈਂਸ ਕਰਕੇ ਗਈਆਂ, ਕਿਉਂਕਿ ਇਸ ਉਮਰ ਦੇ ਵਿੱਚ ਇੱਕ ਸਟੇਜ ਤੇ ਖੜਨਾ ਹੀ ਬੜਾ ਔਖਾ। ਜੋ ਤੁਸੀਂ ਇਹਨਾਂ ਬੱਚਿਆਂ ਨੂੰ ਸੰਸਕਾਰ ਦਿੱਤੇ ਆ, ਸਾਡੇ ਟੀਚਰ ਸਾਹਿਬਾਨਾਂ ਨੇ ਸੰਸਕਾਰ ਦਿੱਤੇ ਆ, ਉਹ ਬੜੇ ਵਧਾਈ ਦੇ ਪਾਤਰ ਆ, ਕਿਉਂਕਿ ਨਿੱਕੇ ਨਿੱਕੇ ਬੱਚਿਆਂ ਨੂੰ ਸਟੇਜ ਤੇ ਖੜਨਾ ਹੀ ਔਖਾ, ਪਰ ਤੁਸੀਂ ਮਾਂ-ਬਾਪ ਨੇ ਉਹਨਾਂ ਨੂੰ ਬਹੁਤ ਵੱਡਾ ਸੰਸਕਾਰ ਦਿੱਤਾ, ਜਿਹਦੇ ਨਾਲ ਇਹ ਬੱਚੇ ਤੁਹਾਡੇ ਸਾਹਮਣੇ ਆਪਦੀ ਕਲਾ ਨੂੰ ਪੇਸ਼ ਕਰਕੇ ਗਏ।